ਅੱਜ ਤੁਹਾਡੇ ਬੇਟੀ ਅਮਰਜੀਤ ਕੌਰ ਸਾਹੋਕੇ ਖੁਦ ਚੋਣ ਮੈਦਾਨ ਦੇ ਵਿੱਚ ਹੈਗੇ, ਕਿੰਨੀ ਕੁ ਸਪੋਰਟ ਪਿਤਾ ਦੇ ਵੱਲੋਂ ਬੇਟੀ ਦੇ ਲਈ ਕੀਤੀ ਜਾ ਰਹੀ?
ਜਿਵੇਂ ਰਿਸਪੌਂਸ ਬਣ ਰਿਹਾ, ਮੇਰੀ ਬੇਟੀ ਪਾਰਲੀਮੈਂਟ ਵਿੱਚ ਜਿੱਤ ਕੇ ਜਾਊਗੀ। ਜਦੋਂ ਛੋਟੀ ਜਿਹੀ ਹੁੰਦੀ ਸੀ, ਇਹਦੀ ਮੰਮੀ ਇਹਨੂੰ ਬੇਨਜ਼ੀਰ ਆਂਹਦੀ ਹੁੰਦੀ ਸੀ ਤੇ ਇਸ ਕਰਕੇ।
ਬੇਨਜ਼ੀਰ ਭੁੱਟੋ ਹੈ।
ਹਾਂ, ਬੇਨਜ਼ੀਰ ਭੁੱਟੋ, ਬੇਨਜ਼ੀਰ ਭੁੱਟੋ ਆਂਹਦੀ ਸੀ।
ਤੁਹਾਡੇ ਨਾਲ ਸਲਾਹ ਮਸ਼ਵਰਾ ਹੋਇਆ ਸੀਗਾ? ਇਹ ਨਹੀਂ ਤੁਸੀਂ ਕਦੇ ਕਿਹਾ ਕਿ ਸਿਆਸਤ ਦਾ ਕੀ ਪਤਾ ਕੀ ਹੋਵੇ, ਵੀ ਤੂੰ ਨੌਕਰੀ ਛੱਡ ਰਹੀ ਹੈ?
ਇਹ ਪੜ੍ਹੀ ਲਿਖੀ ਸੀ। ਮੈਂ ਵੈਸੇ ਇਹਨੂੰ ਇਸ ਲਾਈਨ ਤੋਂ ਵਰਜਿਆ ਸੀ, ਪਰ ਇਹਨੇ ਆਪਣੇ ਜਿੱਦ ਨਹੀਂ ਛੱਡੀ। ਫਿਰ ਇਹਨੂੰ ਨੌਕਰੀ ਤੋਂ ਰਿਜ਼ਾਈਨ ਦਵਾਇਆ।
ਤੁਹਾਡੇ ਧਰਮ ਪਤਨੀ ਦੁਨੀਆ ਤੇ ਹੁੰਦੇ, ਵੇਖ ਰਹੇ ਹੁੰਦੇ ਤਾਂ ਉਹਨਾਂ ਨੂੰ ਖੁਸ਼ੀ ਹੋਣੀ ਸੀ ਚੀਜ਼ ਦੀ?
ਉਹਨੇ ਬਹੁਤ ਖੁਸ਼ ਹੋਣਾ ਸੀ ਆਪਦੀ ਬੱਚੀ ਨੂੰ। ਉੱਥੋਂ ਹੁਣ ਵੀ ਸਵਰਗਾਂ ਤੋਂ ਇਹਨਾਂ ਨੂੰ ਪਿਆਰ ਦਿੰਦੀ ਹੈ।
ਤੁਹਾਨੂੰ ਲੱਗਦਾ ਵੀ ਤੁਹਾਡੇ ਨਕਸ਼ੇ ਕਦਮਾਂ ਤੇ ਚੱਲ ਰਹੇ ਨੇ, ਅੱਗੇ ਗਰੀਬਾਂ ਦੀ ਗੱਲ ਕਰਨਗੇ ਜਾਂ ਲੋਕਾਂ ਦੀ, ਹੋਰ ਫਰੀਦਕੋਟ ਦੇ ਲੋਕਾਂ ਦੀ ਗੱਲ ਕਰਨਗੇ?
ਬਹੁਤ ਇਹਦੇ ਵਿੱਚ ਭਾਵਨਾ ਸੀ ਕਿ ਮੈਂ ਇਹਨਾਂ ਲੋਕਾਂ ਦੀ ਸੇਵਾ ਕਰਾਂ ਤੇ ਉਸੇ ਨਕਸ਼ੇ ਕਦਮ ਤੇ ਇਹ ਬੇਟੀ ਕੰਮ ਕਰ ਰਹੀ। ਹੱਥ ਬੰਨ੍ਹ ਕੇ ਅਪੀਲ ਕਰਦਾ ਕਿ ਮੇਰੀ ਬੇਟੀ ਨੂੰ, ਇਹ ਤੁਹਾਡੀ ਬੇਟੀ ਆ, ਤੁਸੀਂ ਇਹਨੂੰ ਜਿਤਾਉਣਾ। ਮੇਰੀ ਬੇਟੀ ਨਹੀਂ ਹੁਣ, ਹੁਣ ਇਹ ਲੋਕਾਂ ਦੀ ਬੇਟੀ ਆ।
ਸਤਿ ਸ਼੍ਰੀ ਅਕਾਲ, ਮੈਂ ਤੁਹਾਡੇ ਨਾਲ ਕਮਲਦੀਪ ਕੌਰ। ਤਾਂ ਲੋਕ ਸਭਾ ਚੋਣ ਅਖਾੜਾ ਜਿਵੇਂ ਭਖਿਆ ਹੋਇਆ ਹੈ, ਤਾਂ ਫਰੀਦਕੋਟ ਦੀ ਗੱਲ ਕਰ ਲਈਏ ਤਾਂ ਫਰੀਦਕੋਟ ਤੋਂ ਕਾਂਗਰਸ ਦੇ ਵੱਲੋਂ ਅਮਰਜੀਤ ਕੌਰ ਸਾਹੋਕੇ ਨੂੰ ਜਿਹੜੀ ਟਿਕਟ ਦਿੱਤੀ ਗਈ, ਉਹਨਾਂ ਤੇ ਭਰੋਸਾ ਜਤਾਇਆ ਗਿਆ, ਤਾਂ ਪਰਿਵਾਰਕ ਮੈਂਬਰਾਂ ਦੇ ਵੱਲੋਂ ਵੀ ਪੂਰੀ ਸਪੋਰਟ ਉਹਨਾਂ ਨੂੰ ਕੀਤੀ ਜਾ ਰਹੀ ਹੈ। ਸਾਡੇ ਨਾਲ ਅਮਰਜੀਤ ਕੌਰ ਸਾਹੋਕੇ ਦੇ ਪਿਤਾ ਐਲਐਸ ਸਹੋਤਾ ਜੀ ਮੌਜੂਦ ਹੈਗੇ ਨੇ, ਸਰਕਾਰੀ ਮੁਲਾਜ਼ਮ ਵੀ ਜਿਹੜੇ ਨੇ। ਪਹਿਲਾਂ ਸਵਾਗਤ ਕਰ ਲੈਂਦੇ ਹਾਂ। ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ। ਅੱਛਾ, ਸਰਕਾਰੀ ਮੁਲਾਜ਼ਮ ਤੁਸੀਂ ਵੀ ਰਹੇ ਹੋ, ਕਿਹੜਾ ਮਹਿਕਮਾ ਸੀਗਾ ਤੁਹਾਡੇ ਕੋਲ ਤੇ ਕਦੋਂ ਰਿਟਾਇਰ ਹੋਏ ਤੁਸੀਂ?
ਮੇਰੇ ਕੋਲੇ Punjab ਅਨੁਸੂਚਿਤ ਜਾਤੀਆਂ ਭੌਂ ਵਿਕਾਸ ਤੇ ਵਿੱਤ ਕਾਰਪੋਰੇਸ਼ਨ, 2002, ਮੈਂ ਫਰੀਦਕੋਟ ਤੋਂ ਰਿਟਾਇਰ। ਮੈਂ ਪਛੜੇ ਵਰਗਾਂ ਦੇ ਵਿੱਚੋਂ, ਮੇਰੇ ਕੋਲ ਸਾਰਾ ਗਰੀਬ ਲੋਕਾਂ ਦਾ ਮਹਿਕਮਾ ਸੀ। ਮੈਂ ਤਨੋਂ ਮਨੋਂ ਉਹਨਾਂ ਲੋਕਾਂ ਦੀ ਸੇਵਾ ਕੀਤੀ। ਇਸੇ ਕਰਕੇ ਮੈਂ ਬਾਬਾ ਫਰੀਦ ਦਾ ਧੰਨਵਾਦ ਕਰਦਾ, ਮੈਂ ਇਸ ਧਰਤੀ 'ਚ ਹੀ ਇੱਥੇ ਰਹਿ ਗਿਆ, ਕਿਉਂਕਿ ਜਿੰਨੇ ਮੇਰੇ ਨਾਲ ਦੇ ਅਫਸਰ ਸੀ ਸਾਰੇ ਇੱਥੇ ਰਹਿ ਗਏ। ਬਾਬਾ ਫਰੀਦ ਦੀ ਧਰਤੀ ਦਾ ਮੋਹ ਹੀ ਇਹੋ ਜਿਹਾ, ਜਿਹੜਾ ਅਫਸਰ ਇੱਥੇ ਆ ਗਿਆ ਉਹਨੇ ਇੱਥੇ ਰਹਿ ਜਾਣਾ, ਇੱਥੇ ਸੇਵਾ ਕੀਤੀ ਹੈ। ਇਸ ਕਰਕੇ ਮੈਂ ਫਰੀਦਕੋਟ ਦੇ ਲੋਕਾਂ ਦਾ ਬਹੁਤ ਸ਼ੁਕਰਗੁਜ਼ਾਰ ਹਾਂ, ਜਿਨ੍ਹਾਂ ਨੇ ਮੈਨੂੰ ਬੜਾ ਮਾਣ ਸਨਮਾਨ ਤੇ ਚੰਗੀ ਇੱਜ਼ਤ ਦਿੱਤੀ ਇੱਥੇ।
ਰਿਟਾਇਰ ਹੋਣ ਤੋਂ ਬਾਅਦ ਤੁਹਾਡਾ ਨਹੀਂ ਮਨ ਕੀਤਾ ਤੁਸੀਂ ਸਿਆਸਤ ਦੇ ਵਿੱਚ ਆ ਜਾਵੋ?
ਨਹੀਂ, ਮੈਨੂੰ ਲੋਕ ਬਹੁਤ ਕਹਿੰਦੇ ਸੀ, ਪਾਰਟੀਆਂ ਬਹੁਤ ਕਹਿੰਦੀਆਂ ਸੀ ਵੀ ਤੁਸੀਂ ਸਾਡੇ ਨਾਲ, ਸਾਡੇ ਨਾਲ ਆਓ, ਕਿਉਂਕਿ ਮੇਰਾ ਵਰਕ ਬਹੁਤ ਸੀ।
ਮੈਨੂੰ ਈਵਨ then ਮੈਂ 1986 ਦੇ ਵਿੱਚ ਜਦੋਂ election, ਮੈਂ ਚੰਡੀਗੜ੍ਹ ਸੀ ਉਦੋਂ, ਮੈਂ ਪਾਰਟੀ ਦੇ ਕਈ ਅਹੁਦਿਆਂ 'ਤੇ ਨਮਾਜ਼ ਸੀ, ਜਿਹੜੀਆਂ ਯੂਨੀਅਨਾਂ ਦੇ ਵਿੱਚ ਮੈਂ ਕੰਮ ਕੀਤਾ। ਉੱਥੇ ਵੀ 1986 ਦੇ ਵਿੱਚ ਮੈਨੂੰ ਐਮਪੀ ਵਾਸਤੇ ਟਿਕਟ ਦਿੰਦੇ ਸੀ। ਪਰ
ਕਿਹੜੀ ਪਾਰਟੀ ਦੇ ਰਹੀ ਸੀ?
ਉਦੋਂ ਵੀ ਕਾਂਗਰਸ ਸੀ, ਕਾਂਗਰਸ ਦੇ ਵਿੱਚੋਂ ਟਿਕਟ ਦਿੱਤਾ ਸੀ, ਪਰ ਮੈਂ ਉਦੋਂ ਵੀ ਇਗਨੋਰ ਕਰ ਗਿਆ। ਫਿਰ ਇੱਥੇ ਜਿੰਨੇ ਵੀ ਆਪਣਾ ਕੇਵਲ ਸਿੰਘ ਬਠਿੰਡੇ ਤੋਂ election ਲੜਿਆ, ਉਹਦਾ election ਦਾ ਗੁਰਚਰਨ ਪੰਜ ਗਰਾਈ, ਉਹਨੂੰ ਸਪੋਰਟ ਕੀਤੀ, ਉਹਨੂੰ ਵਿਧਾਨ ਸਭਾ 'ਚ ਭੇਜਿਆ ਇੱਥੋਂ। ਮੇਰੇ ਨਾਲ ਗਰੀਬ ਤਬਕਾ ਸਾਰਾ ਚੱਲਦਾ ਸੀ, ਮੈਂ ਉਹਨਾਂ ਦੇ ਕੰਮ ਕੀਤੇ। ਜਿਹੜੇ ਵੱਡੇ ਵੱਡੇ ਬੰਦੇ ਆ, ਮੈਂ ਬਾਦਲ ਸਾਹਿਬ ਨਾਲ, ਹਰਚਰਨ ਬਰਾੜ ਨਾਲ, ਬੇਅੰਤ ਨਾਲ ਮੈਂ ਕੰਮ ਕੀਤਾ, ਬੜਾ ਕੁਛ ਸਿੱਖਿਆ ਉਹਨਾਂ ਤੋਂ। ਪਰ ਉਹਨਾਂ ਨੇ ਬਹੁਤ ਮੈਨੂੰ ਜ਼ੋਰ ਲਾਇਆ, ਪਰ ਮੈਂ ਆਪਣੀ ਕਿਰਤ ਕਰਕੇ ਰੋਟੀ ਖਾਣਾ ਚਾਹੁੰਦਾ ਸੀ।
ਕਈ ਸਿਆਸਤਦਾਨਾਂ ਨੂੰ ਤੁਸੀਂ ਜਿਤਾਇਆ, ਤੁਸੀਂ ਸਪੋਰਟ ਕੀਤੀ ਹੈ। ਅੱਜ ਤੁਹਾਡੇ ਬੇਟੀ ਅਮਰਜੀਤ ਕੌਰ ਸਾਹੋਕੇ ਖੁਦ ਚੋਣ ਮੈਦਾਨ ਦੇ ਵਿੱਚ ਹੈਗੇ, ਕਿੰਨੀ ਕੁ ਸਪੋਰਟ ਪਿਤਾ ਦੇ ਵੱਲੋਂ ਬੇਟੀ ਦੇ ਲਈ ਕੀਤੀ ਜਾ ਰਹੀ ਹੈ?
ਮੈਂ ਰੱਬ ਦਾ ਸ਼ੁਕਰ ਕਰਦਾ ਕਿ ਪਿੱਛੇ ਇਹ ਆਈ ਸੀ ਇੱਥੇ ਤਾਂ ਸਾਡਾ ਜਿਹੜਾ ਫਰੀਦਕੋਟ ਦਾ ਸ਼ਹਿਰੀ ਇਲਾਕਾ, ਉਹ ਪਿੰਡਾਂ ਦੇ ਲੋਕ, ਉਹਨਾਂ ਨੇ ਬਹੁਤ ਵਧੀਆ ਰਿਸਪੌਂਸ ਦਿੱਤਾ ਅਤੇ ਮੈਂ ਆਸ ਕਰਦਾ ਜੇ ਜਿਵੇਂ ਰਿਸਪੌਂਸ ਬਣ ਰਿਹਾ, ਮੇਰੀ ਬੇਟੀ ਪਾਰਲੀਮੈਂਟ ਵਿੱਚ ਜਿੱਤ ਕੇ ਜਾਊਗੀ।
ਜੇ ਅਸੀਂ ਵੋਟਰ ਦੇ ਤੌਰ ਤੇ ਦੇਖੀਏ ਹੈ ਨਾ, ਤੁਸੀਂ ਵੋਟ ਪਾਉਣੀ ਹੈ, ਤੁਹਾਨੂੰ ਲੱਗਦਾ ਹੈ ਤੁਹਾਡੇ ਬੇਟੀ ਕਾਂਗਰਸ ਦੇ ਉਮੀਦਵਾਰ ਯੋਗ ਹੈਗੇ ਨੇ?
ਮੇਰੀ ਬੇਟੀ ਬਹੁਤ ਪੜ੍ਹੀ ਲਿਖੀ ਆ, ਇਹਨਾਂ ਨੂੰ ਚੰਗੇ ਸੰਸਕਾਰ ਦਿੱਤੇ ਅਸੀਂ ਅਤੇ ਲੋਕਾਂ ਦੀ ਸੇਵਾ ਵੀ ਬਹੁਤ ਕਰਦੇ ਆ। ਜਦੋਂ ਛੋਟੀ ਜਿਹੀ ਹੁੰਦੀ ਸੀ, ਇਹਦੀ ਮੰਮੀ ਇਹਨੂੰ ਬੇਨਜ਼ੀਰ ਆਂਹਦੀ ਹੁੰਦੀ ਸੀ ਅਤੇ ਇਸ ਕਰਕੇ ਹਾਂ, ਬੇਨਜ਼ੀਰ ਭੁੱਟੋ, ਬੇਨਜ਼ੀਰ ਭੁੱਟੋ ਆਂਹਦੀ ਸੀ।
ਬੈਨਰਜੀ ਭੁੱਟੋ ਹੈ।
ਅਤੇ ਇਹਨੇ ਉਸੇ ਨਕਸ਼ੇ ਕਦਮ ਦੇ ਵਿੱਚ ਜਿਵੇਂ ਮੈਂ ਕੰਮ ਕਰਦਾ ਸੀ, ਜਿੰਨੀ ਜਨਤਾ ਇੱਥੇ ਘਰੇ ਕੰਮ ਧੰਦਿਆਂ ਵਾਸਤੇ ਆਉਂਦੀ ਸੀ, ਸਭ ਨੂੰ ਜੀ ਆਇਆਂ ਕਰਦੀ ਸੀ, ਚਾਹ ਪਾਣੀ ਪਿਲਾਉਂਦੀ ਸੀ ਅਤੇ ਇਸ ਕਰਕੇ ਲੋਕ ਵੀ ਬਹੁਤ ਮਾਣ ਕਰਦੇ ਸੀ ਮੇਰੇ ਬੱਚਿਆਂ 'ਤੇ।
ਜਦੋਂ ਸਰਕਾਰੀ ਨੌਕਰੀ ਤੁਹਾਡੇ ਬੇਟੀ ਨੇ ਛੱਡੀ ਸੀਗੀ ਹੈ ਨਾ, ਤੁਹਾਡੇ ਨਾਲ ਸਲਾਹ ਮਸ਼ਵਰਾ ਹੋਇਆ ਸੀਗਾ? ਇਹ ਨਹੀਂ ਤੁਸੀਂ ਕਦੇ ਕਿਹਾ ਕਿ ਸਿਆਸਤ ਦਾ ਕੀ ਪਤਾ ਕੀ ਹੋਵੇ, ਵੀ ਤੂੰ ਨੌਕਰੀ ਛੱਡ ਰਹੀ ਹੈ, ਜਾਂ ਸਹਿਮਤੀ ਦੇ ਨਾਲ ਹੀ ਪੂਰਾ ਨੌਕਰੀ ਛੱਡੀ ਗਈ ਸੀਗੀ?
ਐਕਚੁਅਲੀ ਅਸੀਂ ਬੜੀ ਮਿਹਨਤ ਨਾਲ ਇਹਨਾਂ ਨੂੰ ਪੜ੍ਹਾਇਆ, ਪੋਸਟਾਂ 'ਤੇ ਭੇਜਿਆ। ਮੇਰੀ ਬੇਟੀ ਇੱਥੇ ਮੇਰੀ ਜਗ੍ਹਾ ਵਰਕ ਕਰ ਰਹੀ, ਇਹ ਤੋਂ ਛੋਟੀ, ਉਹ ਵੀ ਡੀਐਮ ਹੈ ਇੱਥੋਂ ਦੀ, ਫਰੀਦਕੋਟ ਦੀ ਹੁਣ ਇਸ ਵੇਲੇ। ਅਤੇ ਇਹ ਪੜ੍ਹੀ ਲਿਖੀ ਸੀ। ਮੈਂ ਵੈਸੇ ਇਹਨੂੰ ਇਸ ਲਾਈਨ ਤੋਂ ਵਰਜਿਆ ਸੀ, ਪਰ ਇਹਨੇ ਆਪਣੇ ਜਿੱਦ ਨਹੀਂ ਛੱਡੀ। ਇਹ ਮੇਰਾ ਜਿਹੜਾ ਦਮਾਦ ਸੀ, ਉਹ ਥੋੜ੍ਹਾ ਜਿਹਾ ਪੋਲੀਟੀਕਲ ਸੀਗਾ। ਫਿਰ ਇਹਨੂੰ ਨੌਕਰੀ ਤੋਂ ਰਿਜ਼ਾਈਨ ਦਵਾਇਆ। ਰਿਜ਼ਾਈਨ ਕਰਾ ਕੇ ਫਿਰ ਇਹ ਜ਼ਿਲ੍ਹਾ ਪ੍ਰੀਸ਼ਦ ਦੀ ਚੋਣ ਲੜੀ।
ਤੁਸੀਂ ਗੁੱਸੇ ਤਾਂ ਨਹੀਂ ਹੋਏ ਉਦੋਂ, ਕਿਉਂਕਿ ਤੁਸੀਂ ਕਹਿ ਰਹੇ ਮੈਂ ਵਰਜਿਆ ਸੀਗਾ ਇਸ ਲਾਈਨ ਤੋਂ?
ਨਹੀਂ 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 ਨਹੀਂ, ਮੈਂ ਹੁਣ ਬਹੁਤ ਖੁਸ਼ ਹਾਂ, ਪਰਮਾਤਮਾ ਦਾ ਸ਼ੁਕਰਗੁਜ਼ਾਰ ਹਾਂ ਕਿ ਮੇਰੀ ਬੇਟੀ ਨੂੰ ਪਾਰਲੀਮੈਂਟ ਦਾ MP ਦਾ ਟਿਕਟ ਮਿਲਿਆ ਤੇ ਮੈਂ ਰੱਬ ਦਾ ਸ਼ੁਕਰ ਕਰਦਾ। ਇਹ
ਇਮੋਸ਼ਨਲ ਵੀ ਹੋ ਗਏ ਸੀ ਇੰਟਰਵਿਊ ਦੇ ਵਿੱਚ, ਇਮੋਸ਼ਨਲ ਹੋਏ ਸੀਗੇ, ਆਪਦੀ ਮਾਤਾ ਜੀ ਨੂੰ ਯਾਦ ਕੀਤਾ ਸੀਗਾ।
ਥੋੜ੍ਹਾ ਜਿਹਾ
ਤੇ ਕਿੱਦਾਂ ਦਾ ਇੱਕ ਧੀ ਦਾ ਆਪਣੀ ਮਾਂ ਦੇ ਨਾਲ ਕਿੱਦਾਂ ਦਾ ਰਿਸ਼ਤਾ ਸੀਗਾ, ਅੱਜ ਵੀ ਉਹ ਯਾਦ ਕਰ ਰਹੇ ਨੇ?
ਮਾਂ ਧੀ ਦਾ ਰਿਸ਼ਤਾ ਹੀ ਇਹੋ ਜਿਹਾ ਹੁੰਦਾ, ਧੀਆਂ ਮਾਪਿਆਂ ਦੀ ਅੱਗੇ ਵਧਾਉਂਦੀਆਂ। ਮੇਰੀ ਬੇਟੀ ਨੇ ਵੀ ਉਹ ਆਖਿਆ ਕਿ ਉਹ ਅੱਜ ਵੀ ਆਪਣੀ ਮਾਂ ਦੇ ਨਾਲ, ਕਿਉਂਕਿ ਮੈਂ ਬਾਹਰ ਰਹਿੰਦਾ ਸੀ ਅਤੇ ਜ਼ਿਆਦਾ ਬੱਚੇ ਨੂੰ ਉਹੀ ਵੇਖਦੀ ਸੀ। ਉਹਨੇ ਇਹਨਾਂ ਨੂੰ ਤਿਆਰ ਕੀਤਾ, ਪੜ੍ਹਾਈ ਦੇ ਵੀ ਜਿਹੜੇ ਵਸੀਲੇ ਬਣਾਏ ਉਸੇ ਦੀ ਕਿਰਪਾ ਸੀ। ਉਹਨੇ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਐਜੂਕੇਸ਼ਨ ਦਿੱਤੀ। ਮੈਂ ਛੋਟੀ ਬੇਟੀ ਆ, ਉਹ ਬਾਹਰ ਹੈ ਮੇਰੀ ਸ਼ਰਨਜੀਤ, ਉਹ ਰੈਸਟੋਰੈਂਟ ਚਲਾ ਰਹੀ ਹੈ ਅਤੇ ਬਹੁਤ ਵਧੀਆ, ਉੱਥੇ 3-4 ਲੱਖ ਰੁਪਈਆ ਉਹਦੀ ਰੋਜ਼ ਦੀ ਇਨਕਮ ਹੈ। ਹਾਂ,
ਤੁਹਾਨੂੰ ਲੱਗਦਾ ਅਗਰ ਉਹਨਾਂ ਦੇ ਮਾਤਾ ਜੀ ਹੁੰਦੇ, ਤੁਹਾਡੇ ਧਰਮ ਪਤਨੀ ਦੁਨੀਆ ਤੇ ਹੁੰਦੇ, ਵੇਖ ਰਹੇ ਹੁੰਦੇ, ਤਾਂ ਉਹਨਾਂ ਨੂੰ ਖੁਸ਼ੀ ਹੋਣੀ ਸੀ ਇਸ ਚੀਜ਼ ਦੀ?
ਬਹੁਤ ਖੁਸ਼ੀ ਹੋਣੀ ਸੀ, ਬਹੁਤ। ਜਦੋਂ ਇਹ ਜ਼ਿਲ੍ਹਾ ਪ੍ਰੀਸ਼ਦ ਦਾ election ਰਹੀ ਹੈ, ਇਹਦੇ ਨਾਲ ਹੀ ਇਹਨੇ ਵਰਕ ਕੀਤਾ ਫਿਰ, ਇਸ ਕਰਕੇ ਉਹਨੇ ਬਹੁਤ ਖੁਸ਼ ਹੋਣਾ ਸੀ ਆਪਦੀ ਬੱਚੀ ਨੂੰ।
ਜੀ।
ਉੱਥੋਂ ਹੁਣ ਵੀ ਸਵਰਗਾਂ ਤੋਂ ਇਹਨਾਂ ਨੂੰ ਪਿਆਰ ਦਿੰਦੀ ਆ। ਤੇ
ਹਾਲਾਂਕਿ ਚਲੋ ਉਮਰ ਤੁਹਾਡੀ ਨਹੀਂ ਹੈਗੀ ਇੰਨੀ ਨਾਲ ਜਾਣ ਵਾਲੀ, ਪਰ ਫਿਰ ਵੀ ਕਿਤੇ ਨਾ ਕਿਤੇ ਪ੍ਰਚਾਰ ਕਰ ਰਹੇ ਹੋ ਆਪਣੀ ਬੇਟੀ ਦੇ ਲਈ ਨੇੜੇ ਤੇੜੇ।
ਨਹੀਂ, ਮੈਂ ਜਾਂਦਾ ਲੋਕ ਜਾਂਦਾ। ਪਹਿਲਾਂ ਵੀ ਜਦੋਂ ਇਹ election ਲੜੀ ਹੈ, ਉਦੋਂ ਵੀ ਮੈਂ ਲੋਕਾਂ ਦੇ ਵਿੱਚ ਵਿਚਰਿਆ, ਲੋਕ ਮੈਨੂੰ ਬਹੁਤ ਪਸੰਦ ਕਰਦੇ ਆ। ਗਰੀਬ ਤੋਂ ਅਜੇ ਵੀ ਯਾਦ ਕਰਦਾ। ਇਹ ਸਪੋਰਟ ਉਦੋਂ ਇਹ ਜ਼ਿਲ੍ਹਾ ਪ੍ਰੀਸ਼ਦ ਦੀ ਜਿਹੜੀ ਚੋਣ ਲੜੀ, ਇਹ ਸਭ ਤੋਂ ਵੱਧ Punjab 'ਚ ਵੋਟਾਂ ਇਹਦੀਆਂ ਸੀ। ਸਿਰਫ ਮੈਂ ਦੋ ਚੱਕਰ ਲਾਏ, ਮੈਨੂੰ ਲੋਕਾਂ ਨੇ ਇਹ ਇੰਸ਼ੋਰੈਂਸ ਦਿੱਤੀ, ਸਹੋਤਾ ਸਾਹਿਬ ਘਰੇ ਬੈਠੋ ਤੁਸੀਂ, ਤੁਹਾਡੀ ਬੇਟੀ ਨੂੰ ਵੱਧ ਤੋਂ ਵੱਧ ਵੋਟਾਂ ਪਾਵਾਂਗੇ, ਜਿਤਾਵਾਂਗੇ। ਇਹ ਫਿਰ ਜ਼ਿਲ੍ਹਾ ਪ੍ਰੀਸ਼ਦ ਦੀ ਚੇਅਰਮੈਨ ਬਣੀ ਹੋਈ।
ਹੁਣ ਹੁੰਗਾਰਾ ਮਿਲ ਰਿਹਾ, ਤੁਸੀਂ ਜਾਂਦੇ ਹੋ ਪ੍ਰਚਾਰ ਦੇ ਲਈ ਆਪਣੀ ਬੇਟੀ ਦੇ ਨਾਲ?
ਬਹੁਤ ਵਧੀਆ, ਬਹੁਤ ਵਧੀਆ। ਲੋਕ ਮੇਰੀ ਜਿਹੜੀ ਸੇਵਾ ਕੀਤੀ ਹੈ ਉਸ ਤੋਂ ਫੁੱਲ ਚੜਾਉਂਦੇ ਆ। ਮੇਰੀ ਬੇਟੀ ਦਾ ਮਾਣ ਇਸੇ ਕਰਕੇ ਕਰਦੇ।
ਤੁਸੀਂ ਕੋਈ ਸਲਾਹ ਦਿੱਤੀ ਹੋਗੀ, ਕਿਉਂਕਿ ਤੁਸੀਂ ਪੁਰਾਣੇ ਹੈਗੇ ਹੋ ਨਾ, ਪਿਤਾ ਹੈਗੇ ਹੋ ਆਪਣੀ ਬੇਟੀ ਦੇ, ਅਸੀਂ ਕਹਿ ਸਕਦੇ ਆ ਤੁਸੀਂ ਪੁਰਾਣੇ ਨੇ ਫਰੀਦਕੋਟ ਦੇ ਵਿੱਚ ਹੈਗੇ ਹੋ, ਕੰਮ ਤੁਸੀਂ ਪਹਿਲਾਂ ਦੇਖਣਗੇ ਕਿੰਨੇ ਹੋਏ ਨੇ ਕਿੰਨੇ ਨਹੀਂ ਹੋਏ। ਕੋਈ ਸਲਾਹ ਕੀਤੀ ਆ, ਸਲਾਹ ਦਿੱਤੀ ਆ ਆਪਣੀ ਬੇਟੀ ਨੂੰ ਕਿ ਆਹ ਮੁੱਦੇ ਹੈਗੇ ਨੇ ਜਿਹੜੇ ਹਜੇ ਤੱਕ ਹੱਲ ਨਹੀਂ ਹੋਏ, ਬੜਾ ਸਮਾਂ ਹੋ ਗਿਆ?
ਹਾਂ, ਇਹ ਮੁੱਦੇ ਮੈਂ ਇਹਨੂੰ ਸਮਝਾਏ ਆ ਸਾਰੇ ਵੀ ਤੂੰ ਬੇਟੇ ਜਦੋਂ ਜਿੱਤ ਗਈ, ਸਕੀਮਾਂ ਜਿਹੜੀਆਂ ਹੈਗੀਆਂ ਗਰੀਬਾਂ ਵਾਸਤੇ, ਉਹਨਾਂ ਨੇ ਫੰਡ ਦਵਾਉਣਾ ਵਾ ਮਹਿਕਮੇ ਨੂੰ, ਫੰਡ ਦਵਾ ਕੇ ਕਈ ਸਕੀਮਾਂ ਜਿਹੜੀਆਂ ਮੈਂ ਇੱਥੇ ਲਾਗੂ ਕਰਾਈਆਂ ਲੋਕਾਂ ਨੂੰ, ਮੱਝਾਂ ਵਾਸਤੇ, ਟਰਾਂਸਪੋਰਟ ਵਾਸਤੇ, ਉਹਨਾਂ ਨੂੰ ਕਰਜ਼ੇ ਦਿੱਤੇ, ਉਹਨਾਂ ਦੇ ਅਪਲਿਫਟ ਵਾਸਤੇ ਕੰਮ ਕੀਤਾ। ਅਤੇ ਇਸੇ ਕਰਕੇ ਹੁਣ ਮੈਂ ਚਾਹੁੰਦਾ ਵੀ ਤੂੰ ਵੀ ਉਹ ਸਕੀਮਾਂ ਲਿਆ ਜਿਹੜੀ ਗਰੀਬੀ, ਭੁੱਖਮਰੀ, ਮਹਿੰਗਾਈ ਬਹੁਤ ਜ਼ਿਆਦਾ ਅਤੇ ਉਸ ਨੂੰ ਕਾਬੂ ਪਾਇਆ ਜਾ ਸਕੇ।
ਤੁਹਾਨੂੰ ਲੱਗਦਾ ਤੁਹਾਡੇ ਨਕਸ਼ੇ ਕਦਮਾਂ ਤੇ ਚੱਲ ਰਹੀ ਹੈ ਤੁਹਾਡੀ ਬੇਟੀ? ਜਿਵੇਂ ਕਿ ਤੁਸੀਂ ਕਹਿ ਰਹੇ ਹੋ ਕਿ ਮੈਂ ਗਰੀਬਾਂ ਦੀ ਗੱਲ ਕੀਤੀ ਹੈ, ਮੈਂ ਗਰੀਬਾਂ ਦੇ ਹੱਕ ਦੀ ਗੱਲ ਕੀਤੀ ਹੈ, ਕਿਤੇ ਨਾ ਕਿਤੇ ਉਹਨਾਂ ਦੇ ਮਨ 'ਚ ਵੀ ਦਰਦ ਹੈਗਾ। ਅਮਰਜੀਤ ਦੀ ਗੱਲ ਕਰ ਰਹੀ ਤੁਹਾਡੀ ਬੇਟੀ ਦੀ, ਤੁਹਾਨੂੰ ਲੱਗਦਾ ਵੀ ਤੁਹਾਡੇ ਨਕਸ਼ੇ ਕਦਮਾਂ ਤੇ ਚੱਲ ਰਹੇ ਨੇ, ਅੱਗੇ ਗਰੀਬਾਂ ਦੀ ਗੱਲ ਕਰਨਗੇ ਜਾਂ ਲੋਕਾਂ ਦੀ, ਹੋਰ ਫਰੀਦਕੋਟ ਦੇ ਲੋਕਾਂ ਦੀ ਗੱਲ ਕਰਨਗੇ?
ਮੇਰੀ ਬੇਟੀ ਨੇ ਜਦੋਂ ਮੈਂ ਕੰਮ ਕਰਦਾ ਸੀ ਇੱਥੇ ਜ਼ਿਲ੍ਹੇ ਦਾ ਇੰਚਾਰਜ ਸੀ, ਬਹੁਤ ਇਹਦੇ ਵਿੱਚ ਭਾਵਨਾ ਸੀ ਕਿ ਮੈਂ ਇਹਨਾਂ ਲੋਕਾਂ ਦੀ ਸੇਵਾ ਕਰਾਂ ਅਤੇ ਉਸੇ ਨਕਸ਼ੇ ਕਦਮ 'ਤੇ ਇਹ ਬੇਟੀ ਕੰਮ ਕਰ ਰਹੀ ਹੈ।
ਮੈਂ ਆਖਰੀ ਸਵਾਲ ਤੁਹਾਨੂੰ ਕਰੂੰਗੀ, ਲੋਕ ਤੁਹਾਨੂੰ ਸੁਣ ਰਹੇ ਨੇ ਕਿ ਅਮਰਜੀਤ ਕੌਰ ਸਾਹੋਕੇ ਦੇ ਪਿਤਾ ਗੱਲਬਾਤ ਕਰ ਰਹੇ ਨੇ, ਲੋਕਾਂ ਨੂੰ ਕੀ ਕਹਿਣਾ ਚਾਹੋਗੇ ਫਰੀਦਕੋਟ ਦੇ ਲੋਕਾਂ ਨੂੰ?
ਮੈਂ ਆਪਣੇ ਜ਼ਿਲ੍ਹੇ ਦੇ ਲੋਕਾਂ ਨੂੰ, ਜਿੱਥੋਂ ਮੇਰੀ ਬੇਟੀ MP ਦਾ election ਕੰਟੈਸਟ ਕਰ ਰਹੀ ਹੈ, ਮੈਂ ਸਾਰਿਆਂ ਨੂੰ ਪੁਰਜੋਰ ਹੱਥ ਬੰਨ੍ਹ ਕੇ ਅਪੀਲ ਕਰਦਾ ਕਿ ਮੇਰੀ ਬੇਟੀ ਨੂੰ, ਇਹ ਤੁਹਾਡੀ ਬੇਟੀ ਆ, ਤੁਸੀਂ ਇਹਨੂੰ ਜਿਤਾਉਣਾ। ਮੇਰੀ ਬੇਟੀ ਨਹੀਂ ਹੁਣ, ਹੁਣ ਇਹ ਲੋਕਾਂ ਦੀ ਬੇਟੀ ਆ ਅਤੇ ਇਹਨੂੰ ਵੱਧ ਤੋਂ ਵੱਧ ਲੀਡ 'ਤੇ ਜਿਤਾ ਕੇ MP ਦੇ ਵਿੱਚ ਇਹ ਤੁਹਾਡੀਆਂ ਸਮੱਸਿਆਵਾਂ ਉੱਥੇ ਹੱਲ ਕਰੂਗੀ।
ਧੰਨਵਾਦ ਜੀ ਗੱਲ ਕਰਨ ਦੇ ਨਾਲ। ਤਾਂ ਇਹ ਸਨ ਅਮਰਜੀਤ ਕੌਰ ਸਾਹੋਕੇ, ਉਹਨਾਂ ਦੇ ਪਿਤਾ, ਕਾਂਗਰਸ ਤੋਂ ਜਿਹੜੇ ਟਿਕਟ ਲੜ ਰਹੇ ਨੇ, ਚੋਣ ਲੜ ਰਹੇ ਨੇ ਕਾਂਗਰਸ ਦੀ ਟਿਕਟ ਤੇ ਫਰੀਦਕੋਟ ਤੋਂ ਅਮਰਜੀਤ ਕੌਰ ਸਾਹੋਕੇ, ਤੇ ਉਹਨਾਂ ਦੇ ਪਿਤਾ ਦੇ ਨਾਲ ਅਸੀਂ ਗੱਲਬਾਤ ਕੀਤੀ ਗਈ ਤਾਂ ਕਹਿ ਰਹੇ ਨੇ ਕਿ ਬੜੇ ਹੀ ਨਰਮ ਸੁਭਾਅ ਦੇ ਹੈਗੇ ਨੇ, ਗਰੀਬਾਂ ਦੇ ਲਈ ਮਨ ਦੇ ਵਿੱਚ ਬੜਾ ਦਰਦ ਹੈਗਾ। ਹਾਲਾਂਕਿ ਅਸੀਂ ਗੱਲਬਾਤ ਵੀ ਕੀਤੀ ਸੀਗੀ ਤਾਂ ਕਹਿ ਰਹੇ ਨੇ ਕਿ ਮੈਂ ਵੀ ਚਾਹੁੰਦਾ ਕਿ ਜਿਹੜੀ ਮੇਰੀ ਬੇਟੀ ਹੈ ਅਗਰ ਜਿੱਤ ਕੇ ਸੰਸਦ ਦੇ ਵਿੱਚ ਪੁੱਜਦੀ ਹੈ ਤਾਂ ਫਰੀਦਕੋਟ ਦੇ ਲੋਕਾਂ ਦੀ ਜਿਹੜੀ ਆਵਾਜ਼ ਹੈ ਉੱਥੋਂ ਤੱਕ ਪਹੁੰਚਾਵੇ। ਫਿਲਹਾਲ ਫਤਵਾ ਲੋਕਾਂ ਦਾ ਹੋਏਗਾ, 1 ਜੂਨ ਨੂੰ ਇਲੈਕਸ਼ਨਸ ਹੋਣੀਆਂ, ਵੋਟਾਂ ਹੋਣੀਆਂ ਨੇ। ਹਾਲਾਂਕਿ ਲੋਕ ਕਿਸ ਉਮੀਦਵਾਰ ਨੂੰ ਫਤਵਾ ਦਿੰਦੇ ਨੇ, ਕਿਸ ਉਮੀਦਵਾਰ ਤੇ ਭਰੋਸਾ ਜਤਾਉਂਦੇ ਨੇ, ਇਹ ਫਿਲਹਾਲ ਆਉਣ ਵਾਲਾ ਸਮਾਂ ਦੱਸੇਗਾ। ਪਰ ਹਰ ਇੱਕ ਉਮੀਦਵਾਰ ਜਿਹੜਾ ਹੈਗਾ ਲੋਕਾਂ ਨੂੰ ਆਪਣੇ ਅਪੀਲ ਜਿਹੜੀ ਹੈਗੀ ਜ਼ਰੂਰ ਕਰ ਰਿਹਾ। ਇਸ ਤਰ੍ਹਾਂ ਅਮਰਜੀਤ ਕੌਰ ਸਾਹੋਕੇ ਦੇ ਪਿਤਾ, ਉਹਨਾਂ ਦੇ ਵੱਲੋਂ ਵੀ ਲੋਕਾਂ ਨੂੰ ਅਪੀਲ ਕੀਤੀ ਗਈ ਹੈ ਫਰੀਦਕੋਟ ਦੇ ਲੋਕਾਂ ਨੂੰ ਕਿ ਆਖਿਰ ਅਮਰਜੀਤ ਕੌਰ ਨੂੰ ਜਿਤਾਇਆ ਜਾਵੇ ਤਾਂ ਕਿ ਜਿਹੜਾ ਹੈਗਾ ਲੋਕਾਂ ਦਾ ਜਿਹੜਾ ਭਲਾ ਹੋ ਸਕਦੇ, ਫਰੀਦਕੋਟ ਦਾ ਵਿਕਾਸ ਹੋ ਕੇ। ਫਿਲਹਾਲ ਆਉਣ ਵਾਲਾ ਸਮਾਂ ਦੱਸੇਗਾ ਕਿ ਆਖਿਰ ਲੋਕ ਕਿਸ ਪਾਰਟੀ ਨੂੰ, ਕਿਸ ਉਮੀਦਵਾਰ ਨੂੰ ਜਿਤਾ ਕੇ ਜਿਹੜਾ ਹੈਗਾ ਸੰਸਦ ਦੇ ਵਿੱਚ ਭੇਜਦੇ ਨੇ। ਵੀਡੀਓ ਜਰਨਲਿਸਟ ਲਖਵਿੰਦਰ ਦੇ ਨਾਲ ਕਮਲਦੀਪ ਕੌਰ।